ਅੱਜ ਅਸੀਂ ਪਹੁੰਚੇ ਜੀ ਦਿਨਨਗਰ ਦੇ ਪਿੰਡ ਮਰਾੜਾ ਸੋ ਦਿਨਨਗਰ ਦੇ ਪਿੰਡ ਮਰਾੜਾ ਵਿੱਚ ਇੱਕ ਪਵਿੱਤਰ ਸਥਾਨ ਹੈ ਜਿਹਦੀ ਤੁਹਾਨੂੰ ਅੱਜ ਦਰਸ਼ਨ ਕਰਾਉਣ ਲੱਗੇ ਹਾਂ ਜੀ ਸੋ ਜਿਸ ਤਰ੍ਹਾਂ ਕਿ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਨਾਲ ਗੁਰਦਾਸਪੁਰ ਪਖਾਨਕੋਲ ਜ਼ਿਲ੍ਹੇ ਦੇ ਜਿੰਨੇ ਵੀ ਧਾਰਮਿਕ ਸਥਾਨਾਂ ਨਾਲ ਜੀ ਉਹਨਾਂ ਦੇ ਦਰਸ਼ਨ ਕਰਾਈਦੇ ਆ ਰੂਬਰੂ ਕਰਾਈਦਾ ਜੀ ਸੋ ਮਰਾੜੇ ਪਿੰਡ ਵਿੱਚ ਜਿਹੜਾ ਜੀ ਪਵਿੱਤਰ ਸਥਾਨ ਜਿਹੜਾ ਵਾ ਸਿੱਧ ਬਾਬਾ ਪੀਰ ਰਤਨਨਾਥ ਜੀ ਦਾ ਇਹ ਦਵਾਰਾ ਵਾ ਜੀ ਉਹਨਾਂ ਦੇ ਇਹ ਜਿਹੜਾ ਮੰਦਿਰ ਵਾ ਜੀ ਸੋ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੰਦਰ ਔਰ ਬਾਬਾ ਜੀ ਦੇ ਤੁਹਾਨੂੰ ਦਰਸ਼ਨ ਕਰ ਪਰਾਚੀਨ ਮੰਦਿਰ ਹੈ ਔਰ ਇਸ ਮੰਦਿਰ ਦੀ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਆ ਬਿਲਕੁਲ ਦੇਖੋ ਬਾਰਡਰ ਦੇ ਕੰਡੇ ਦੇ ਪਿੰਡ ਬਾਜੀ ਸੋ ਉਸ ਪਿੰਡ ਵਿੱਚ ਇਹ ਥਾਨਾ ਪਵਿੱਤਰ ਜਿਹਦੇ ਅੱਜ ਤੁਹਾਨੂੰ ਦਰਸ਼ਨ ਕਰਾਣ ਲਗੇ ਆ ਦੱਸਦੇ ਨੇ ਵੀ ਕੋਈ ਸਮਾਂ ਸੀ ਜਦੋਂ ਇੱਥੇ ਇਹ ਮੰਦਿਰ ਟੇਡਾ ਹੋ ਗਿਆ ਸੀ ਜੀ ਮੰਦਿਰ ਟੇਡਾ ਹੋ ਗਿਆ ਸੀ ਔਰ ਜਿਹੜੇ ਸ਼ਰਧਾਲੂ ਸੀ ਇਸ ਇਲਾਕੇ ਦੇ ਉਹਨਾਂ ਨੇ ਬਾਬਾ ਜੀ ਅਗੇ ਅਰਦਾਸ ਕੀਤੀ ਕਿ ਇਹ ਮੰਦਿਰ ਜਿਹੜਾ ਵਾ ਜੀ ਬਾਬਾ ਜੀ ਟੇਡਾ ਹੋ ਗਿਆ ਵਾ ਕਿਉਂਕਿ ਖੜਾਂ ਦੀ ਕਿਤੇ ਮਾਰ ਪਈ ਤੇ ਇਹ ਮੰਦਿਰ ਟੇਡਾ ਹੋ ਗਿਆ ਸੀ ਸੋ ਅਰਦਾਸ ਕਰਨ ਤੋਂ ਬਾਅਦ ਜਿਹੜਾ ਕਹਿੰਦੇ ਜੀ ਇਹ ਆਪਣੇ ਆਪ ਹੀ ਮੰਦਿਰ ਜਿਹੜਾ ਸਿੱਧਾ ਹੋ ਗਿਆ ਸੀ ਮਲ ਭੀ ਇਦਾਂ ਦੇ ਇਤਿਹਾਸ ਜਿਹੜੇ ਆ ਜੀ ਇਹਦੇ ਜਿਹੜੇ ਲੁਕੇ ਦੇ ਇਤਿਹਾਸ ਆ ਉਹ ਵੀ ਅੱਜ ਤੁਹਾਨੂੰ ਸਾਂਝੇ ਕਰਾਂਗੇ ਬਾਬਾ ਜੀ ਤੇ ਜਾਣਾਂਗੇ ਕਿਉਂਕਿ ਜਿਆਦਾ ਜਾਣਕਾਰੀ ਸਾਨੂੰ ਨਹੀਂ ਹੈ ਜਿਆਦਾ ਜਾਣਕਾਰੀ ਸਾਨੂੰ ਜਿਹੜੇ ਇਥੇ ਦੇ ਮਹਾਂਪੁਰਸ਼ ਨੇ ਸੰਤ ਉਹ ਹੀ ਦੇ ਸਕਦੇ ਆ ਸੋ ਨੋ ਇਸ ਮੰਦਿਰ ਦਾ ਇਤਿਹਾਸ ਜਾਣਾਂਗੇ ਜੀ ਸੋ ਸਭ ਤੋਂ ਪਹਿਲਾਂ ਤੁਹਾਨੂੰ ਪਵਿੱਤਰ ਸ਼ਿਵਲਿੰਗ ਦੇ ਦ ਇਹ ਉਹ ਪਵਿੱਤਰ ਸ਼ਿਵਲਿੰਗ ਆ ਜਿੱਥੇ ਨੌਜਵਾਨ ਲਗਾਤਾਰ ਆਪਣੇ ਸਵਾਵਾਂ ਦਿੰਦੇ ਨੇ ਜੀ ਸੋ ਇਹ ਦੇਖੋ ਤੁਸੀਂ 109ਵੇਂ ਨਵੀਂ ਚੱਲ ਰਿਹਾ ਜੀ 109ਵੇਂ ਵਿੱਚ ਅਸੀਂ ਤੁਹਾਨੂੰ ਇਹ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕਰਾ ਰਹੇ ਹਾਂ ਔਰ ਸ਼ਾਂਤੇ ਤੁਸੀਂ ਆ ਕੇ ਦੇਖਿਓ ਤੁਹਾਨੂੰ ਇੱਕ ਅਲੱਗ ਫੀਲਿੰਗ ਜਿਹੜੀ ਇੱਥੇ ਮਹਿਸੂਸ ਹੋएगी ਜੀ ਜਿਸ ਤਰ੍ਹਾਂ ਤੁਸੀਂ ਵਿਜ਼ਿਟ ਜ਼ਰੂਰ ਕਰਿਓ ਪਹੁੰਚਿਓ ਜ਼ਰੂਰ ਇੱਕ ਵਾਰੀ ਮੰਦਿਰ ਦੇ ਵਿੱਚ ਫਿਰ ਤੁਹਾਨੂੰ ਪਤਾ ਲੱਗੇਗਾ ਇਸ ਮੰਦਿਰ ਦੀ ਤਾਕਤ ਦਾ ਪਾਵਰ ਦਾ ਜੀ ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਸਰਦਾਲੂ ਦਰਬਾਰ ਚ ਪਹੁੰਚਦੇ ਨੇ ਔਰ ਆਪਣੀਆਂ ਝੋਲੀਆਂ ਭਰਦੇ ਨੇ ਜੀ ਨਤਮਸਤਕ ਹੁੰਦੇ ਨੇ ਔਰ ਬਾਬਾ ਜੀ ਉਹਨਾਂ ਦੀ ਝੋਲੀ ਭਰ ਦਿੰਦੇ ਆ ਜੀ ਇਹ ਉਹ ਅਖੰਡ ਧੂਣਾ ਵਾ ਜੀ ਬਾਬਾ ਜੀ ਦਾ ਅਖੰਡ ਧੂਣਾ ਵਾ ਜੀ ਇਹ ਤੁਹਾਨੂੰ ਦਰਸ਼ਨ ਕਰਾ ਰਹੇ ਆ ਇਸ ਤੋਂ ਬਾਅਦ ਬਾਬਾ ਜੀ ਤੁਹਾਨੂੰ ਸਮਾਦੀ ਦਰਸ਼ਨ ਕਰਾਵਾਂਗੇ ਜੀ ਮੇਨ ਸਮਾਦੀ ਜਿਹੜੀ ਆ ਬਾਬਾ ਜੀ ਦੀ ਜਿਸ ਇਸ ਸਮਾਦੀ ਤੋਂ ਹੈ ਇਸ ਮੰਦਿਰ ਦਾ ਨਾਮ ਜਿਹੜਾ ਵਾ ਜੀ ਚੱਲਦਾ ਵਾ ਜੀ ਮਹਾਪੁਰਸ਼ ਬਾਬਾ ਰਤਨ ਇਹ ਦੇਖੋ ਬਾਬਾ ਜੀ ਦੇ ਤਨ ਦੁਆਰੇ ਦਰਸ਼ਨ ਕਰਾ ਰਿਹਾ ਜੀ ਇਸ ਸਮਾਦੀ ਦਰਸ਼ਨ ਕਰਾ ਰਿਹਾ ਹੈ ਇਸ ਸਮਾਦੀ ਨਾਲ ਹੀ ਇਸ ਮੰਦਿਰ ਦਾ ਸਾਰਾ ਇਤਿਹਾਸ ਜਿਹੜਾ ਜੁੜਿਆ ਦਾ ਜੀ ਪੂਰਾ ਇਤਿਹਾਸ ਜਿਹੜਾ ਵਾ ਇਸ ਸਮਾਦੀ ਨਾਲ ਜੁੜਿਆ ਵਾ ਮੇਨ ਸਥਾਨ ਵਾ ਜੀ ਸੋ ਦੱਸਦੇ ਨੇ ਕਿ ਬਾਬਾ ਜੀ ਦੀ ਕਿਰਪਾ ਜਿਹੜੀ ਹੈ ਜੀ ਹਮੇਸ਼ਾ ਸ਼ਦ ਹਲਵਾ ਦੇ ਮਣੀ ਰਹਿੰਦੀ ਆ ਖਾਸ ਕਰਕੇ ਇਲਾਕੇ ਦੇ ਜਿਹੜੇ ਨੌਜਵਾਨ ਬੱਚੇ ਆ ਜੀ ਨੌਜਵਾਨ ਬੱਚੇ ਜਿਹੜੇ ਬੜੇ ਵੱਡੇ ਪੱਦਰ ਤੇ ਜਿਹੜਾ ਵਾ ਜੀ ਇਸ ਦੁਆਰੇ ਦੇ ਆਪਣੀਆਂ ਸੇਵਾਵਾਂ ਦਿੰਦੇ ਨੇ ਸੇਵਾ ਕਰਦੇ ਨੇ ਔਰ ਸੇਵਾ ਦਾ ਮੇਵਾ ਵੀ ਇਹਨਾਂ ਨੂੰ ਜਿਹੜਾ ਭਗਵਾਨ ਦਿੰਦਾ ਵਾ ਜੀ ਬਾਬਾ ਜੀ ਦਿੰਦੇ ਨੇ ਸੋ ਤਾਨੂੰ ਦਰਸ਼ਨ ਕਰਾ ਰਹੇ ਆ ਜੀ ਬੋਲੇ ਬਾਬਾ ਦੇ ਪੁੱਤਰ ਸਾਨ ਦੇ ਸੌਂਮੀ ਨਵੀਆਂ ਜੀ ਸੌਂਮੀ ਦੇ ਵਿੱਚ ਤੁਹਾਨੂੰ ਅਸੀਂ ਸਪੈਸ਼ਲੀ ਲੈ ਕੇ ਆਏ ਆ ਜੀ ਅਖੰਡ ਧੂਣਾ ਦਿਖਾਇਆ ਬਾਬਾ ਜੀ ਦੇ ਸਵਾਦੀ ਦਰਸ਼ਨ ਕਰਾਏ ਆ ਜੋ ਜਿਹੜੇ ਸ਼ਰਧਾਲੂ ਦਰਬਾਰ ਚੋਂਦੇ ਨੇ ਜਿਹੜੇ ਆਪਣੀ ਸਵਾਵਾਂ ਦਿੰਦੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਭਾਜੀ ਕੀ ਆਪਣਾ ਨਾਮ ਆ ਔਰ ਕਿਹੜਾ ਇਲਾਕਾ ਔਰ ਇਸ ਮੰਦਰ ਦਾ ਇਤਿਹਾਸ ਕੀ ਹੈ ਮੇਰਾ ਨਾਮ ਬਰਿੰਦਰ ਸਾਨੀਆ ਵਿਲੇਜ ਮਰਾੜਾ ਆ ਮੰਦਰ ਦਾ ਇਤਿਹਾਸ ਬਹੁਤ ਪੁਰਾਣਾ ਜੀ ਬਹੁਤ ਪ੍ਰਚੀਨ ਮੰਦਿਰ ਹੈ ਬਾਬਾ ਜੀ ਦੀ ਫੁੱਲ ਕਿਰਪਾ ਹੈਗੀ ਆ ਮਰਾੜਾ ਦੇ ਵਸਨੀਕਾਂ ਦੇ ਪੂਰੇ ਪਿੰਡ ਤੇ ਨਗਰ ਤੇ ਸਿੰਧੂ ਬਾਬਾ ਪੀਰ ਰਤਨਨਾਥ ਜੀ ਦਾ ਮੰਦਿਰ ਹੈਗਾ ਇਹ ਔਰ ਇੱਥੋਂ ਦੇ ਯੋਗੀ ਬਾਬਾ ਬਾਲਨਨਾਥ ਜੀ ਉਹਨਾਂ ਦੀ ਫੁੱਲ ਕਿਰਪਾ ਹੈਗੀ ਆ ਉਹਨਾਂ ਦੇ ਦੇਖ ਰਿਹਾ ਕਿ ਵਿੱਚ ਸਾਰੀ ਡਿਵੈਲਪਮੈਂਟ ਹੋਈ ਆ ਪਹਿਲਾਂ ਇੰਨੀ ਕੋਈ ਜ਼ਿਆਦਾ ਡਿਵੈਲਪਮੈਂਟ ਨਹੀਂ ਹੈਗੀ ਤੇ ਬਾਬਾ ਜੀ ਨੇ ਆਪਣੇ ਤਰੀਕੇ ਨਾਲ ਬਹੁਤ ਡਿਵੈਲਪਮੈਂਟ ਕਰਾਈ ਆ ਹਰ ਮਹੀਨੇ ਹਰ ਕੋਈ ਨਾ ਕੋਈ ਹਰ ਸੁੰਦਰ ਸੁੰਦਰ ਰੂਪ ਦਿੱਤਾ ਮੰਦਿਰ ਨੂੰ ਹਾਂਜੀ ਬਹੁਤ ਵਧੀਆ ਜੀ ਉਥੇ ਡਿਵੈਲਪਮੈਂਟ ਹੁੰਦੀ ਰਹਿੰਦੀ ਕੋਈ ਨਾ ਕੋਈ ਨਵੀਆਂ ਨਵਾਂ ਕੰਮ ਹੁੰਦਾ ਰਹਿੰਦਾ ਹੈ ਕਿੰਤੀ ਹੋਰ ਨਾ ਸੁਣ ਚਾਹੀਏ ਕਹਿੰਦੇ ਵੀ ਜਿਹੜੇ ਨੌਜਵਾਨੀ ਤੇ ਸੇਵਾਦਾਰ ਕਰਦੇ ਨੇ ਆਪਣੀਆਂ ਸੁਭਾਵਾਂ ਦਿੰਦੇ ਨੇ ਇਹ ਕਹਿੰਦੇ ਵੀ ਉਹ ਅੱਛੀ ਅੱਛੀ ਜੋਬ ਵੀ ਮਿਲਦੀ ਰਹਿੰਦੀ ਹੈ ਉਹ ਮਿਲ ਜਾਵਾ ਚੰਗੇ ਚੰਗੇ ਕੋਈ ਫਾਰਮ ਹੁੰਦੇ ਵੀ ਸੈੱਟ ਹੋ ਗਏ ਜਾ ਕੇ ਬਾਬਾ ਜੀ ਦੇ ਕੋਲ ਦੇਖ ਰਿਓ ਜਿੰਨੇ ਵੀ ਬੱਚੇ ਹੈਗੇ ਆ ਸਭ ਆਪਣੇ ਮਨ ਨਾਲ ਆਪਣੀ ਇੱਛਾ ਅਨੁਸਾਰ ਕਰਦੇ ਆ ਸੇਵਾ ਕਰਦੇ ਆ ਸਾਬ ਸਫਾਈ ਕਰਦੇ ਆ ਪੂਰੀ ਸਾਬ ਸਫਾਈ ਇਹਨਾਂ ਦੇ ਹੱਥ ਵਿੱਚ ਜਦੋਂ ਮੁੰਡੇ ਵੱ ਕੋਈ ਆਰਮੀ ਦੀ ਭਰਤੀ ਹੋ ਗਿਆ ਕੋਈ ਕੈਨੇਡਾ ਆਸਟ੍ਰੇਲੀਆ ਵਧੀਆ ਜਗ੍ਹਾ ਸੈਟਲ ਹੋਇਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਮੁੰਡੇ ਸਿਹਰੇ ਸ਼ਾਂ ਪੂਜਾ ਕਰਦੇ ਆ ਉਹਨਾਂ ਦਾ ਨਸ਼ੇ ਵਾਲੀ ਸਾਈਡ ਧਿਆਨ ਨਹੀਂ ਜਾਂਦਾ। ਮਿਹਨਤ ਦਾ ਜਿਹ ਮਿਹਨਤ ਵਾਲੇ ਆ। ਦੇਖੋ ਸਭ ਤੋਂ ਹਾਂਜੀ ਨਸ਼ੇ ਵਾਲੀ ਨਸ਼ਾ ਇੱਕ ਸਾਈਡ ਤੇ ਰਹੇ ਗਿਆ ਉਹਦੇ ਨਾਲ ਮੁੰਡੇ ਜਸਤਕ ਹੈ ਨਾ ਆਸਥਾ ਕੀ ਆ ਤੇ ਵਧੀਆ ਜੋਬ ਹੈ ਕੀ ਉਹਨਾਂ ਦੀ ਚੰਗੇ ਚੰਗੇ ਬੰਨੇ ਲੱਗੇ ਮੈਂ ਦੇਖਿਆ ਨੌਜਵਾਨ ਸਾਰੇ ਬਿਲਕੁਲ ਭਾਈ ਜੀ ਇੱਥੇ ਜਿਸ ਨੇ ਆਪਣੀ ਸ਼ਰਦਾ ਨਾਲ ਆਇਆ ਨਾ ਉਹਦੀ ਸਾਰੀਆਂ ਮਨੁਕਾਮਨਾ ਪੂਰੀਆਂ ਹਈਆਂ। ਇਹ ਮੰਦਿਰ ਦਾ ਬਹੁਤ ਪੁਰਾਣਾ ਇਤਿਹਾਸ ਹੈ। ਜਿਸ ਵਿੱਚ ਇਹ ਮੰਦਰ ਕਾਫੀ ਟਾਈਮ ਪਹਿਲਾਂ ਦੱਸਿਆ ਸੀ ਕਿ ਇੱਕਦਮ ਟੇਡਾ ਹੋ ਗਿਆ ਸੀ ਬਾਬਾ ਜੀ ਦੀ ਕਿਰਪਾ ਨਾਲ ਇਹ ਆਪਣੇ ਆਪ ਹੀ ਥੋੜੇ ਟਾਈਮ 'ਚ ਸਿੱਧਾ ਹੋ ਗਿਆ ਇੱਥੇ ਜਿਹੜਾ ਬੱਚਾ ਮਨ ਦੀ ਸ਼ਰਦਾ ਨਾਲ ਆਂਦਾ ਹੈ ਕੁਝ ਸਮੇਂ ਦੇ ਵਿੱਚ ਜਾਂ ਉਹ ਸਰਕਾਰੀ ਨੌਕਰੀ 'ਚ ਚੱਲ ਜਾਂਦਾ ਹੈ ਤੇ ਚਾਹੇ ਕੋਈ ਇਸ ਨਾਲ ਆਪਣੇ ਬਿਜ਼ਨਸ 'ਚ ਚੰਗੀ ਜਗ੍ਹਾ ਤੇ ਸੈੱਟ ਹੋ ਜਾਂਦਾ ਇੱਥੇ ਇਹ ਹੈ ਕਿ ਜਿਹੜਾ ਜਿਹੜਾ ਆਇਆ ਸਾਰਿਆਂ ਦੀ ਮਨੋਕਾਮਨਾ ਪੂਰੀ ਹੋਈ ਹੈ ਤੋੜੇ ਕੰ ਝੋਲੀਆਂ ਭਰ ਕੇ ਜਾਂਦੇ ਇੱਥੇ ਜੋ ਵੀ ਆਂਦਾ ਝੋਲੀਆਂ ਭਰ ਕੇ ਹੀ ਜਾਂਦਾ ਖਾਲੀयत ਕੋਈ ਨਹੀਂ ਇੱਥੇ ਜੋ ਵੀ ਮਨੋ ਕਾਮਨਾ ਹੋਵੇ ਇਸ ਜਗ੍ਹਾ ਤੇ ਆ ਕੇ ਬਾਬਾ ਵੀਰ ਰਤਨਾ ਜੀ ਜਗ੍ਹਾ ਤੇ ਸਾਰੀਆਂ ਮਨੋ ਕਾਮਨਾ ਪੂਰੀਆਂ ਹੋ ਰਹੀਆਂ ਬਿਲਕੁਲ ਬਿਲਕੁਲ ਸੋ ਨੌਜਵਾਨ ਜਿਹੜੇ ਵੱਡੇ ਪੱਦਰ ਤੇ ਇੱਥੇ ਆਪਣੀਆਂ ਸੇਵਾਵਾਂ ਦਿੰਦੇ ਨੇ ਜੀ ਤੁਸੀਂ ਦੇਖੋ ਵੀ ਨੌਜਵਾਨ ਸੇਵਾ ਕਰ ਰਹੇ ਨੇ ਬੋਲੇ ਨਾਲ ਦੀ ਸੇਵਾ ਜਿਹੜੀ ਹੋ ਰਹੀ ਹੈ ਜੀ ਸੋ ਤਕਰੀਬਨ ਅਸੀਂ ਦੇਖਿਆ ਵਾ ਕਿ ਬੱਚੇ ਜਿਹੜੇ ਆ ਜੀ ਦਿਲ ਤੋਂ ਸੇਵਾ ਕਰਦੇ ਨੇ ਔਰ ਝੋਲੀਆਂ ਵੀ ਭਰਦੇ ਨੇ ਜੀ ਖਾਲੀ ਹੱਥ ਸ਼ਦਾਲੂ ਹੁੰਦੇ ਨੇ ਔਰ ਝੋਲੀਆਂ ਪਰ ਪਰ ਜਾਂਦੇ ਨੇ ਸੋ ਇਹ ਵੀ ਮੁੰਡਾ ਦੱਸ ਰਿਹਾ ਫਾਰਮ ਤੋਂ ਭਾਈ ਆਇਆ ਮੁੰਡਾ ਹਾਂਜੀ ਹਾਂਜੀ ਇਹ ਬਾਹਰੋਂ ਆਇਆ ਜੀ ਬਾਹਰੋਂ ਆਇਆ ਮੁੰਡਾ ਹਾਂਜੀ ਇਹਨੇ ਹਾਂਜੀ ਬਹੁਤ ਚਿਰੋਂ ਐਨਾਂ ਨੂੰ ਸੇਵਾ ਕਰਦੇ ਚਲੋ ਮਰਿਆ ਦੀ ਕਿਰਪਾ ਹੀ ਇਹਨਾਂ ਨੇ ਬਾਬਾਈ ਦੀ ਦਾਸ ਕੀਤੀ ਚਲੋ ਬਾਹਰ ਦਾ ਟੂਰ ਬਣ ਗਿਆ ਜੀ ਹਾਂਜੀ ਬਾਹਰੋਂ ਆਇਆ ਇਹ 2-3 ਸਾਲ ਬਾਅਦ ਜੀ ਦੇਖੋ ਅੱਜ ਜਿੰਨੇ ਵੀ ਮੁੰਡੇ ਸੇਵਾ ਕਰ ਰਹੇ ਬਹੁਤ ਮੁੰਡੇ ਬਾਹਰ ਪਹੁੰਚੇ ਆ ऑस्ट्रेलिया ਕੈਨੇਡਾ ਯੂਕੇ ਸਭ ਮੁੰਡੇ ਸੈਟਲ ਹੋਏ ਵਧੀਆ ਸੈਟਲ ਹੋਏ ਨਾ ਗਵਰਨਮੈਂਟ ਜੌਬ ਤੇ ਹੈਗੇ ਨਾ ਸਟ ਹੈਗੇ ਦੇਖੋ ਜਿਹੜੇ ਬੱਚੇ ਸੇਵਾ ਕਰਦੇ ਨੇ ਨਾ ਜੀ ਉਹਨਾਂ ਨੂੰ ਸੇਵਾ ਦਾ ਫਲ ਵੀ ਮਿਲਦਾ ਵਾ ਦੱਸ ਰਹੇ ਨੇ ਵੀ ਇਹ ਬ੍ਰਦਰ ਜਿਹੜੇ ਆ ਸੇਵਾ ਕਰ ਰਹੇ ਨੇ ਇਹ ਵੀ ਫਾਰਮ ਤੋਂ ਆਏ ਨੇ ਹੁਣ ਸਪੈਸ਼ਲੀ ਪ੍ਰੋਗਰਾਮ 'ਚ ਆਏ ਨੇ ਔਰ ਬਾਬਾ ਜੀ ਦੀ ਕਿਰਪਾ ਜਿਹੜੀ ਇਹਨਾਂ ਤੇ ਬਣੀ ਆ ਜੀ ਸੋ ਇਹਨਾਂ ਤੇ ਬੋਲੇनाथ ਦੀ ਕਿਰਪਾ ਹੋਈ ਆ ਬਾਬਾ ਜੀ ਦੀ ਕਿਰਪਾ ਹੋਈ ਆ ਔਰ ਫਾਰਮ ਜਿਹੜੇ ਸੈੱਟ ਹੋ ਗਏ ਨੇ ਜੀ ਸੋ ਇਦਾਂ ਦੇ ਤੁਹਾਨੂੰ ਅਨੇਕਾ ਕੇਸ ਮਿਲਣਗੇ ਇੱਥੇ ਤੁਹਾਨੂੰ ਇਸ ਮੰਦਿਰ ਵਿੱਚ ਜਿਹੜੇ ਨੌਜਵਾਨ ਸੇਵਾ ਆਪਣੀ ਦਿੰਦੇ ਨੇ ਉਹ ਸੇਵਾ ਦਾ ਜਿਹੜਾ ਫਲ ਮਿਲਦਾ ਜੀ ਉਹਨਾਂ ਨੂੰ ਜਿਹੜਾ ਭਗਵਾਨ ਮਿਹਵਾ ਵੀ ਦਿੰਦਾ ਵਾ ਸੋ ਉਸ ਤੋਂ ਬਾਅਦ ਤੁਹਾਨੂੰ ਜਿਹੜੀਆਂ ਅਲੱਗ-ਅਲੱਗ ਇੱਥੇ ਮੂਰਤੀਆਂ ਸਥਾਪਿਤ ਨੇ ਜੀ ਉਹਦੇ ਵੀ ਦਰਸ਼ਨ ਕਰਾਉਣੇ ਆ ਜੀ ਮਾਤਾ ਜੀ ਦੀ ਮੂਰਤੀ ਆ ਜੀ ਮਾਤਾ ਜੀ ਦੀ ਪਵਿੱਤਰ ਮੂਰਤੀ ਆ ਔਰ ਇੱਕ ਵਿਸ਼ਾਲ ਮੂਤੀ ਜੀ ਦੀ ਤੁਹਾਨੂੰ ਦਰਸ਼ਨ ਕਰਾ ਰਿਹਾ ਉਹਦੇ ਨਾਲ ਹੀ ਜਿਹੜਾ ਵਾ ਜੀ ਸਿੱਧ ਜੋਗੀ ਪਾਪਾ ਬਲਕਨਾਥ ਜੀ ਦੀ ਮੂਰਤੀ ਜੀ ਉਦੇ ਨਾਲ ਹੀ ਸ਼੍ਰੀ ਰਾਮ ਦਰਬਾਰ ਹੈ ਸੁੰਦਰ ਸ਼੍ਰੀ ਰਾਮ ਦਰਬਾਰ ਜਿਹੜਾ ਵਾ ਜੀ ਉਹਦਾ ਵੀ ਨਿਰਮਾਨ ਕੀਤਾ ਗਿਆ ਵਾ ਤੇ ਨਾਲ ਹੀ ਬਿਲਕੁਲ ਜਿਹੜਾ ਜੀ ਮਹਾਵੀਰ ਬਜਰੰਗਬਲੀ ਜੀ ਦੀ ਮੂਰਤੀ ਆ ਮਹਾਵੀਰ ਬਜਰੰਗਬਲ ਦੇਖੋ ਮੂਰਤੀ ਦੇ ਦਰਸ਼ਨ ਕਰਕੇ ਵੀ ਮਨ ਜਿਹੜਾ ਵਾ ਜੀ ਇੱਕ ਅਲੱਗ ਮਨ ਨੂੰ ਫੀਲਿੰਗ ਮਿਲਦੀ ਹੈ ਜੀ ਸੋ ਬਾਬਾ ਜੀ ਦੀ ਸਮਾਦੀ ਵੀ ਨਾਲ ਜੀ ਬਾਬਾ ਜੀ ਦੀ ਮੂਰਤੀ ਵੀ ਨਾਲ ਸਥਾਪਿਤ ਹੈ ਜੀ ਉਹਦੇ ਨਾਲ ਹੀ ਜਿਹੜਾ ਵਾ ਰਾਧੇਕ੍ਰਿਸ਼ਨ ਦਾ ਦਵਾਰਾ ਵਾ ਜੀ ਸੁੰਦਰ ਰਾਧੇਕ੍ਰਿਸ਼ਨ ਦਾ ਦਵਾਰਾ ਵਾ ਜੀ ਸੋ ਇੱਥੇ ਜੋ ਹੋ ਰਿਹਾ ਜੀ ਇਸ ਦਵਾਰੇ ਤੇ ਜਿਹੜਾ ਵਾ ਸਾਲ ਭਰ ਜਿਹੜਾ ਧਾਰਮਿਕ ਸਮਾਗਮ ਚੱਲ ਸਾਲਵਾਰ ਤਾਰ ਮਿਸਮਾਗਮ ਚੱਲਦੇ ਨੇ ਔਰ ਕੋਈ ਵੀ ਦਿਨ ਤਿਯਾਰ ਹੋਵੇ ਬੜੀ ਸ਼ਰਧਾ ਪੂਰਵ ਜਿਹੜਾ ਇੱਥੇ ਮਨਾਇਆ ਜਾਂਦਾ ਵਾ ਸੋ ਜਿਹੜੇ ਇੱਥੇ ਮਹਾਪੁਰਸ਼ ਨੇ ਜਿਹੜੇ ਬਾਬਾ ਜੀ ਨੇ ਇਸ ਜਗ੍ਹਾ ਤੇ ਇਸ ਮੰਦਿਰ ਚ ਉਹਨਾਂ ਵੱਲੋਂ ਵੀ ਇਸ ਮੰਦਿਰ ਨੂੰ ਬਹੁਤ ਸੁੰਦਰ ਰੂਪ ਦਿੱਤਾ ਗਿਆ ਵਾ ਤੁਸੀਂ ਕਿਸੇ ਬੰਨੇ ਵੀ ਧਿਆਨ ਮਾਰ ਲਓ ਮੰਦਿਰ ਦੇ ਕਿਸੇ ਬੰਨੇ ਵੀ ਧਿਆਨ ਮਾਰੋ ਇੱਕ ਅਲੱਗ ਹੀ ਜਿਹੜੀ ਹੈ ਜੀ ਫੀਲਿੰਗ ਮਿਲਦੀ ਹੈ ਜੀ ਦੇਖੋ ਤੁਸੀਂ ਬਹੁਤ ਹੀ ਪਿਆਰਾ ਇਹਨੂੰ ਡੈਕੋਰੇਟ ਕੀਤਾ ਗਿਆ ਵਾ ਅਲੱਗ-ਅਲੱਗ ਜਿਹੜੇ ਦੇਵੀ-ਦੇਵਤਿਆਂ ਦੀਆਂ ਮੋਤੀਆਂ ਜਿਹੜੀਆਂ ਜਾਂ ਫੋਟੋਆਂ ਜਿਹੜੀਆਂ ਜੀ ਉਹ ਅੰਕਿਤ ਨੇ ਕੰਧਾਂ ਦੀਵਾਰ ਸੋ ਭਗਵਾਨ ਸ਼ਰਿੰਦਾਮ ਜੀ ਸ਼ਰਿੰਦੇ ਮਹਾਰਾਜ ਦੀ ਮੂਰਤੀ ਵੀ ਹੈ ਜੀ ਸੋ ਜਿਸ ਤਰ੍ਹਾਂ ਮੈਂ ਦੱਸ ਰਿਹਾ ਪੀ ਅਲੱਗ-ਅਲੱਗ ਦੇਵੀ-ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਇੱਥੇ ਸਥਾਪਿਤ ਨੇ ਜੀ ਇੱਕ ਚੀਜ਼ ਮੈਨੂੰ ਇੱਥੇ ਬੜੀ ਵਧੀਆ ਲੱਗੀ ਹੈ ਜੀ ਇੱਥੇ ਜਿਹੜੇ ਬ੍ਰਿਕਸ਼ਵਾ ਜੀ ਮਲਪੀ ਬ੍ਰਿਕਸ਼ਾਂ ਨੂੰ ਜਿਹੜਾ ਬੜਾ ਸਾਹਮਣੇ ਰੱਖਿਆ ਗਿਆ ਵਾ ਜਿਹੜੇ ਬ੍ਰਿਕਸ਼ ਨੇ ਉਹਨਾਂ ਨੂੰ ਜਿਹੜਾ ਵਾ ਲੈਂਟਰ ਦੇਖੋ ਉੱਤੇ ਪਾਇਆ ਗਿਆ ਵਾ ਪਰ ਲੈਂਟਰ ਚ ਬਕਾਇਦਾ ਜਗ੍ਹਾ ਰੱਖੀ ਗਈ ਹੈ ਬ੍ਰਿਕਸ਼ ਲੰਘਣ ਵਾਸਤੇ ਜੀ ਇਹ ਬੜੀ ਵੱਡੀ ਗੱਲ ਹੈ ਜੀ ਸੋ ਕਾਫੀ ਜਗ੍ਹਾ ਤੇ ਇੱਥੇ ਇੱਕ ਦੇਖੋ ਪੀਪਲ ਦਾ ਬੂ ਬੋੜ ਦਾ ਬੂਟਾ ਪੀਪਲ ਦਾ ਬੂਟਾ ਪੀਪਲ ਦੇ ਬੂਟੇ ਦਾ ਵੀ ਇਤਿਹਾਸ ਹੈ ਜੀ ਉਹਦਾ ਵੀ ਦੱਸਦੇ ਬੜਾ ਡੂੰਗਾ ਇਤਿਹਾਸ ਆ ਉਹ ਵੀ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਬਾਬਾ ਜੀ ਤੋਂ ਜਾਣਾਂਗੇ ਜੀ ਸੋਏ ਬਾਬਾ ਜੀ ਦਾ ਪਵਿੱਤਰ ਸਥਾਨ ਜੀ ਤੁਹਾਨੂੰ ਦਰਸ਼ਨ ਕਰਾ ਰਹੇ ਆ ਸੋ ਹੁਣ ਅਸੀਂ ਚੱਲਦੇ ਅੰਦਰ ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਆ ਬਾਬਾ ਜੀ ਤੋਂ ਵੀ ਜਾਣਦੇ ਆ ਕਿਉਂਕਿ ਗਲਤ ਜਾਣਕਾਰੀ ਸਾਨੂੰ ਜਿਹੜੇ ਇੱਥੇ ਮਹਾਪੁਰਸ਼ ਨੇ ਉਹ ਹੀ ਦੇ ਸਕਦੇ ਨੇ ਜੀ ਸੋ ਇਹ ਤੁਹਾਨੂੰ ਪਵਿੱਤਰ ਸਥਾਨ ਸੀ ਜਿਹੜਾ ਮਰਾੜੇ ਪਿੰਡ ਦੇ ਵਿੱਚ ਉਹਦੇ ਅੱਜ ਤੁਹਾਨੂੰ ਦਰਸ਼ਨ ਕਰਾਏ ਆ ਜੀ ਇਹ ਦੇਖੋ ਪੀਪਲ ਦਾ ਬੂਟਾ ਜਿਹੜਾ ਵਾ ਜੀ ਇਤਿਹਾਸਿਕ ਸੋ ਇਸਰਤੇ ਵੀ ਜਿਹੜੀਆਂ ਮੂਰਤੀਆਂ ਸਾਫੀ ਦਿਨਾਂ ਜੀ ਮਲਬੀ ਤੁਸੀਂ ਯਕੀਨ ਮੰਨਿਓ ਇੱਕ ਅਲੱਗ ਤਰ੍ਹਾਂ ਦੀ ਫੀਲਿੰਗ ਜਿਹੜੀ ਹੈ ਨਾ ਇਸ ਦੁਵਾਰੇ ਤੇ ਆ ਕੇ ਹੁੰਦੀ ਹੈ ਜੀ ਇਸ ਮੰਦਿਰ ਤੇ ਆ ਕੇ ਹੁੰਦੀ ਹੈ ਸੋ ਜਿਸ ਤਰ੍ਹਾਂ ਮੈਂ ਐਸੇ ਵੀ ਨੌਜਵਾਨ ਬੜੇ ਵੱਡੇ ਪੱਧਰ ਤੇ ਸੇਵਾ ਆਪਣੀ ਦਿੰਦੇ ਨੇ ਜੀ ਔਰ ਨੌਜਵਾਨ ਜਿਹੜੇ ਇੱਥੇ ਸੇਵਾਵਾਂ ਦਿੰਦੇ ਨੇ ਉਹ ਤਕਰੀਬਨ ਤਕਰੀਬਨ ਜਿਹੜਾ ਸੈੱਟ ਹੋ ਗਦੇ ਆ ਜੀ ਕੋਈ ਫੋਰਨ ਸੈੱਟ ਹੋ ਗਦਾ ਕੋਈ ਅੱਛੀ-ਅੱਛੀ ਜੌਬਸ ਜਿਹੜੀ ਬੱਚਿਆਂ ਨੂੰ ਮਿਲ ਗਈ ਦੀ ਆ ਮਲਬੀ ਕਿਤਨਾ ਕਿਤੇ ਜਿਹੜੀ ਹੈ ਭਗਵਾਨ ਦੀ ਸੇਵਾ ਕਰਨ ਦੇ ਨਾਲ ਜਿਹੜਾ ਜੀ ਭਗਵਾਨ ਮਿਹਰ ਤੇ ਦਿੰਦਾ ਹੈ ਜੀ ਯਾਨੀ ਕਿ ਆਸ਼ੀਰਵਾਦ ਤੇ ਭਗਵਾਨ ਦਿੰਦਾ ਵਾ ਸੋ ਆਸ਼ੀਰਵਾਦ ਜਿਹੜਾ ਇਹਨਾਂ ਨੌਜਵਾਨਾਂ ਨੂੰ ਮਿਲਿਆ ਜੀ ਔਰ ਨੌਜਵਾਨ ਬੱਚੇ ਚੰਗੀ ਜ਼ਿੰਦਗੀ ਜੀ ਰਹੇ ਨੇ ਇਸ ਸਮੇਂ ਦੇਖੋ ਸ਼ਰਪੀਆਂ ਸੇਵਾਵਾਂ ਦੇ ਕੇ ਉਸ ਤੋਂ ਬਾਅਦ ਜਿਹੜਾ ਵਾ ਲੰਗਰ ਭੋਜਨ ਜਿਹੜਾ ਵਾ ਬੱਚੇ ਕਰ ਰਹੇ ਨੇ ਔਰ ਇਹ ਸਾਰੇ ਬੱਚੇ ਜਿਹੜੇ ਇੱਥੇ ਸੇਵਾ ਕਰਦੇ ਆ ਜੀ ਸੋ ਇੱਕ ਵਧੀਆ ਉਪਰਾਲਾ ਜਿਹੜਾ ਵਾ ਇਹਨਾਂ ਨੌਜਵਾਨਾਂ ਵੱਲ ਕੀਤਾ ਜਾ ਰਿਹਾ ਵਾ ਸੋ ਚਲਦੇ ਆ ਮੰਦਿਰ ਦੇ ਅੰਦਰ ਚਲਦੇ ਆ ਉਹ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਜੀ ਬਾਬਾ ਜੀ ਤੋਂ ਮੰਦਿਰ ਦਾ ਇਤਿਹਾਸ ਜਿਹੜਾ ਜਾਣਦੇ ਆ ਜੀ ਸੋ ਪਿੰਡ ਮਰਾੜੇ ਦੇ ਸਪੀਵਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਸੀ ਜੀ ਸੋ ਜਿਸ ਤਰ੍ਹਾਂ ਮੈਂ ਦੱਸਿਆ ਵੀ ਨੌਜਵਾਨ ਬੜੇ ਵੱਡੇ ਪੱਦਰ ਤੇ ਜਿਹੜੀ ਇਥੇ ਆਪਣੀਆਂ ਸੁਭਾਵਾਂ ਦਿੰਦੇ ਨੇ ਜੀ ਔਰ ਨੌਜਵਾਨ ਬੱਚੇ ਜਿਹੜੇ ਇਥੇ ਸੇਵਾ ਕਰਦੇ ਨੇ ਜੀ ਉਹਨਾਂ ਨੂੰ ਭਗਵਾਨ ਜਿਹੜਾ ਵਾ ਫਲ ਵੀ ਦਿੰਦਾ ਵਾ ਜੀ ਔਰ ਅੱਛੀ ਚੀਜ਼ ਜੌਬ ਜਿਹੜੀ ਆ ਬੱਚੇ ਹਾਸਲ ਕਰ ਚੁੱਕੇ ਨੇ ਫੌਲ ਨੂੰ ਵਿੱਚ ਵੀ ਬੱਚੇ ਜਿਹੜੇ ਬੜੇ ਵੱਡੇ ਪੱਦਰ ਤੇ ਸੈਟਲ ਚੁੱਕੇ ਨੇ ਸੋ ਇਸ ਦੁਆਰੇ ਦੇ ਜਿਹੜੇ ਬਾਬਾ ਜੀ ਸਾਹਿਬ ਨਾਲ ਨੇ ਜੀ ਮਹਾਪੁਰਸ਼ ਨੇ ਇਹਨਾਂ ਨੇ ਬਹੁਤ ਜ਼ਿਆਦਾ ਇਥੇ ਡਿਵੈਲਪਮੈਂਟ ਕੀਤੀ ਆ ਜੀ ਇਸ ਦੁਆਰੇ ਦੀ ਸੋ ਬਾਬਾ ਬਾਬਾ ਜੀ ਇਸ ਮੰਦਿਰ ਦਾ ਜਿਹੜਾ ਇਤਿਹਾਸ ਹੈ ਜੀ ਉਹਦੇ ਬਾਰੇ ਸਾਡੇ ਦਰਸ਼ਕ ਜਿਹੜੇ ਉਹਨਾਂ ਨੂੰ ਜਰੂਰ ਦੱਸੇ। ਸਿਧਵਾਪੀਰਤਨਾਥ ਜੀ ਮਹਾਰਾਜ ਕੀ ਜੈ। ਸ਼ੰਕਰ ਭਗਵਾਨ ਕੀ ਜੈ। ਇਹਦਾ ਇਤਿਹਾਸ ਸਿਧਵਾਪੀਰਤਨਾਥ ਜੀ ਦਾ ਇਤਿਹਾਸ ਜਿਹੜਾ ਹੈ ਇਹ ਪ੍ਰਾਗ ਰਾਜ ਦਾ ਕੁੰਭ ਜਿਸਟਮ ਹੋਇਆ ਹੈ ਤੇ ਪ੍ਰਿਆਗਰਾਜ ਦੇ ਕੁੰਭ ਤੋਂ ਸਿਧਵਾਪੀਰਤਨਾਥ ਜੀ ਚੱਲੇ ਹੈ। ਤੇ ਚਲਦੇ ਚਲਦੇ ਰਾਹ ਦੇ ਵਿੱਚ ਕਿ ਸੇ ਭੰਡਾਰੇ ਦੇ ਵਿੱਚ ਪਹੁੰਚਦੇ ਆ ਤੇ ਉਸ ਭੰਡਾਰੇ ਦੇ ਵਿੱਚ ਯਾਨਕਿ ਉਸ ਭੰਡਾਰਾ ਜਿਹੜਾ ਭੰਡਾਰਾ ਹੋ ਰਿਹਾ ਸੀ ਉਸ ਭੰਡਾਰੇ ਦੇ ਵਿੱਚ ਜਿਸ ਟਾਈਮ ਸਿੱਧੂ ਆ ਪੀਤਲ ਨਾਜੀ ਪਹੁੰਚਦੇ ਹਨ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਮਹਾਰਾਜ ਜੇ ਐਸਾ ਹੈ ਕਿ ਇਸ ਜਿਹੜਾ ਭੰਡਾਰਾ ਚੱਲ ਰਿਹਾ ਹੈ ਇੱਥੇ ਗੋਰਾ ਸ਼ਿਵ ਸ਼ਿਵ ਸ਼ਕਤੀ ਦਾ ਜਿਹੜਾ ਭੰਡਾਰਾ ਹੈ ਇੱਥੇ ਗੁਰੂ ਔਰ ਚੇਲਾ ਦੋਨੋਂ ਹੀ ਬੈਠ ਕੇ ਪੰਗਤ ਕਰ ਸਕਦੇ ਆ ਉਸ ਭੰਡਾਰੇ ਦੇ ਵਿੱਚ ਜਿਸ ਨੇ ਬੈਠੇ ਹੈ ਤੇ ਇਹਨਾਂ ਨੇ ਇੱਕ ਕੁੱਤਕ ਦਿਖਾਇਆ ਹੈ ਕਿ ਉਹ ਜਿਸ ਨੇ ਬੈਠ ਗਏ ਤੇ ਉਹਨਾਂ ਨੇ ਕਿਹਾ ਕਿ ਮਹਾਰਾਜ ਜੀ ਤੁਹਾਡਾ ਚੇਲਾ ਕਿੱਥੇ ਹੈ ਉਹ ਇਹਨਾਂ ਨੇ ਆਪਣੇ ਸਰੀਰ ਦੀ ਦੀ ਕਾਇਆ ਚੋਂ ਇੱਕ ਚੇਲਾ ਜਿਹੜਾ ਨਾ ਆਪਣੇ ਨਾਲ ਬਿਠਾਤਾ ਉਹਦਾ ਨਾਮ ਜਿਹੜਾ ਨਾ ਕਾਇਆ ਨਾਥ ਰੱਖ ਦਿੱਤਾ ਗਿਆ ਉਸ ਤੋਂ ਬਾਅਦ ਚਲਦੇ-ਚਲਦੇ ਇਹਨਾਂ ਨੇ ਪਾਕਿਸਤਾਨ ਸੈਂਜ ਪਿੰਡ ਸ਼ਕਰਗੜ ਤਹਿਸੀਲ ਦੇ ਵਿੱਚ ਜਾਣਾ ਸੀ ਉੱਥੇ ਇਹਨਾਂ ਦਾ ਸਥਾਨ ਹੈ ਤੇ ਉਸ ਸਟਾਨ ਨੂੰ ਜਾ ਰਹੇ ਤੇ ਜਾਂਦੇ ਜਾਂਦੇ ਜਿਹੜੇ ਹਨ ਇਸ ਨਗਰ ਦੇ ਇੱਥੇ ਇੱਕ ਪਾਸੇ ਰਾਵੀ ਇੱਕ ਪਾਸੇ ਨਮਣੀ ਹੀ ਤੇ ਦੋਨਾਂ ਪਾਸੇ ਵਿੱਚ ਇੱਕ ਟਾਪੂ ਹੀ ਇਸ ਟਾਪੂ ਦੇ ਵਿੱਚ ਜੰਗਲ ਦੇ ਵਿੱਚ ਜਿਹੜੇ ਹਨ ਉਹ ਬਾਬਾ ਜੀ ਬੈਠ ਗਏ ਇੱਥੇ ਉਹਨਾਂ ਨੇ ਧੂਣਾ ਲਾ ਲਿਆ ਤੇ ਉਹਨਾਂ ਦਾ ਮਨ ਜਿਹੜਾ ਹੈ ਨਾ ਇੱਥੇ ਹੀ ਟਿਕ ਗਿਆ ਕਿ ਉਹਨਾਂ ਨੇ ਸੋਚਿਆ ਕਿ ਇੱਥੇ ਹੀ ਤਪ ਕਰੀਏ ਜਦੋਂ ਤਪ ਲਗੇ ਕਰਨ ਤੇ ਬੈਠੇ ਬੈਠੇ ਉਹਨਾਂ ਨੇ ਆਪਣੇ ਚੇਲਾ ਜਿਹੜਾ ਕਾਇਨਾਤ ਬਣਾਇਆ ਹੀ ਉਹਨਾਂ ਨੇ ਕਿਹਾ ਕਿ ਤੂੰ ਰਾਵੀ ਤੋਂ ਪਾਰ ਚਲਾ ਜਾ ਤੂੰ ਉੱਥੇ ਬੈਠ ਕੇ ਤਪੱਸਿਆ ਕਰ ਔਰ ਮੇਰੇ ਕੋ ਇੱਥੇ ਇਕੱਲਾ ਰਹਿਣ ਦੇ ਜੇਲਾ ਜਿਹੜਾ ਹੈ ਨਾ ਉਹ ਰਾਵੀ ਤੇ ਪਾਰ ਕਾਇਨਾਥ ਉਹ ਬਿਲਕੁਲ ਨਾਲ ਹੀ ਇੱਥੇ ਹੈ ਤੇ ਰਾਵੀ ਉਰੇ ਪਛਦੀ ਸੀ ਉਸ ਕਾਇਨਾਥ ਦੀ ਜਗ੍ਹਾ ਵੀ ਇੱਥੀ ਕਿਸੇ ਥਾਂ ਤੇ ਹੈ ਸਿਲਵਾ ਕਾਇਨਾਥ ਜੀ ਠੀਕ ਹੈ ਉਸ ਤੋਂ ਬਾਅਦ ਇਹ ਜਿਹੜਾ ਨਗਰ ਸਿਧਵਾ ਪੀਰਤਨਾ ਜੀ ਨੇ ਹੀ ਬਸਾਇਆ ਹੈ ਉਸ ਤੋਂ ਬਾਅਦ ਇਸ ਸਥਾਨ ਦੇ ਉੱਤੇ ਉਹਨਾਂ ਨੇ ਬਹੁਤ ਜ਼ਿਆਦਾ ਕৌতূহਲ ਸੀ ਕਿ ਇੱਥੇ ਇੱਕ ਬ੍ਰਖਸ਼ ਪਿੱਪਲ ਦਾ ਜਿਹੜਾ ਇਹ ਸਾਹਮਣੇ ਗੇਟ ਦੇ ਵਿੱਚ ਜਿਹੜਾ ਸਾਹਮਣੇ ਦਰਖਤ ਹੈ ਪਿੱਪਲ ਦਾ ਐਸ ਪਿੱਪਲ ਨੂੰ ਉਹਨਾਂ ਨੇ ਆਪਣੇ ਧੂਨੇ ਤੋਂ ਜਲਦੀ ਲੱਕੜ ਕੱਢ ਕੇ ਉਹੀ ਕੱਢ ਦਿੱਤੀ ਸੀ ਤੇ ਉਹਦਾ ਹੀ ਇੱਕ ਪਿੱਪਲ ਬਣ ਗਿਆ ਫਿਰ ਉਸ ਕੁਝ ਸਮੇਂ ਚ ਉਹ ਜਿਹੜਾ ਪਿੱਪਲ ਹੀ ਨਾ ਪਿੱਪਲ ਦੇ ਵਿੱਚੋਂ ਕੋਲੇ ਨਿਕਲਦੇ ਰਹੇ ਤਾਂ ਜੀ ਉਹ ਕੋਲੇ ਜਿਹੜੇ ਥੇ ਨਾ ਉਹ ਫਿਰ ਇੱਥੇ ਜਿਹੜੇ ਲੋਕ ਥੋੜੀ-ਬੋਝ ਬਸਦੇ ਹੈ ਇਹੀ ਉਹਨਾਂ ਨੇ ਜਦੋਂ ਉਹਦਾ ਕੋਈ ਬੱਚਾ ਬਿਮਾਰ ਹੋ ਜਾਂਦਾ ਹੈ ਜਾਂ ਕੋਈ ਕੁਝ ਹੋ ਜਾਂਦਾ ਹੈ ਤੇ ਉਹ ਕੋਲਾ ਚੁੱਕ ਕੇ ਜਿਹੜਾ ਨੌ ਗਲ ਚ ਪਾ ਲੈਂਦੇ ਸੀ ਤੇ ਉਹ ਠੀਕ ਹੋ ਜਾਂਦੇ ਉਸ ਤੋਂ ਬਾਅਦ ਇਹ ਮੰਦਿਰ ਜਿਹੜਾ ਹੈ ਨਾ ਹਾਸ ਤੇ ਹਾਸੇ ਥੋੜਾ-ਥੋੜਾ ਡਵਲਪਮੈਂਟ ਹੋਇਆ ਉਸ ਤੋਂ ਬਾਅਦ ਕਰਦੇ ਕਰਦੇ ਜਿਸ ਤਰ੍ਹਾਂ ਇਹ ਮੰਦਿਰ ਚਾਲੂ ਹੋ ਗਿਆ ਬਾਬਾ ਜੀ ਬੈਠੇ ਰਹੇ ਉਸ ਦੇ ਦੌਰਾਨ ਹੀ ਜਿਹੜਾ ਹੈ ਨਾ ਐ ਫਲੱਡ ਕੋਈ ਆਇਆ ਹੈ ਤੇ ਰਾਵੀ ਜਿਹੜੀ ਹੈ ਨਾ ਇੱਕ ਮੰਦਰੋਂ ਵੀ ਰੋੜ ਕੇ 흘ਲਾ ਜਾ ਰਹੀ ਤੇ ਸਾਰਾ ਜਿਹੜਾ ਨਗਰ ਪਾਣੀ ਦੇ ਵਿੱਚ ਆ ਚੁੱਕਿਆ ਇਹ ਮੈਂ ਪੂਰਾ ਟਾਪੂ ਜਿਹੜਾ ਨਾ ਪਾਣੀ ਚ ਆ ਗਿਆ ਉਸ ਵਕਤ ਇਹ ਮੰਦਰ ਜਿਹੜਾ ਹੈ ਨਾ ਬਿਲਕੁਲ ਆਪਣੇ ਆਪ ਹੀ ਟੇਡਾ ਹੋ ਗਿਆ ਔਰ ਜਿਸ ਵੇ ਮੰਦਰ ਟੇਡਾ ਹੁੰਦਾ ਹੈ ਤੇ ਨਾਲ ਹੀ ਰਾਵੀ ਜਿਹੜੀ ਹੈ ਨਾ ਉਹ ਇੱਕ ਛੱਡ ਦੇ ਦਿੰਦੀ ਹੈ ਰਾਵੀ ਜਿਹੜੀ ਰਸਤਾ ਛੱਡ ਦਿੰਦੀ ਹੈ ਔਰ ਨਗਰ ਜਿਹੜਾ ਨਾ ਪੂਰਾ ਪੂਰਾ ਬਚ ਜਾਂਦਾ ਹੈ ਉਸ ਤੋਂ ਵੇਲੇ ਤੇ ਲੈ ਕੇ ਫਿਰ ਕੁਝ ਆਰਮੀ ਸਟਾਫ ਉੱਥੇ ਸੜੇ ਬੈਠੇ ਆ ਆਰਮੀ ਤੇ ਆਰਮੀ ਵਾਲੇ ਇੱਥੇ ਆਂਦੇ ਆ ਉਹ ਕਹਿਣ ਲੱਗੇ ਲੋਕਾਂ ਨੂੰ ਕਿ ਵੀ ਐਸਾ ਹੈ ਇਹਨੂੰ ਅਸੀਂ ਕ੍ਰੇਨ ਦੇ ਨਾਲ ਅਸੀਂ ਸਿੱਧਾ ਕਰ ਦਿੰਦੇ ਆ ਤੇ ਜਦੋਂ ਕ੍ਰੇਨ ਦੇ ਨਾਲ ਸਿੱਧਾ ਕਰਨ ਦੀ ਨਾ ਲੈਦੇ ਜਿਸ ਤਮ ਕ੍ਰੇਨ ਇੱਥੇ ਤੱਕ ਪਹੁੰਚਦੀ ਹੈ ਤੇ ਉਹਨੇ ਦੇ ਜੋ ਮੰਦਰ ਜਿਹੜਾ ਆਪਣੇ ਆਪ ਹੀ ਜਿਹੜਾ ਇਹਨਾਂ ਸਿੱਧਾ ਹੋ ਜਾਂਦਾ ਹੈ ਉਦੋਂ ਤੇ ਲੈ ਕੇ ਅੱਜ ਦਿਨ ਤੱਕ ਜਿਹੜਾ ਨਾ ਮਤਲਬ ਬਿਲਕੁਲ ਹੀ ਸਿੱਧਾ ਹੈ ਹੋਰ ਵੀ ਇਹਨਾਂ ਦੇ ਬਹੁਤ ਜ਼ਿਆਦਾ ਕੌਤਕ ਹੈ ਜਿਸ ਵਕਤ ਮੈਂ ਇਸ ਸ਼ਾਂਤੀ ਬੈਠਾ ਹਾਂ ਉਸ ਵਕਤ ਵੀ ਮੈਨੂੰ ਬਹੁਤ ਜਾਦੇ ਇਹਦੇ ਚਮਤਕਾਰ ਜਿਹੜੇ ਹਨ ਦੇਖਣ ਨੂੰ ਮਿਲੇ ਹਨ ਜਿਵੇਂ ਕਿ ਹਨ ਰਾਤ ਨੂੰ ਅਸੀਂ ਬੈਠੇ ਹੁੰਦੇ ਹਾਂ ਤੇ ਸਾਨੂੰ ਇਦਾਂ ਲੱਗਦਾ ਹੈ ਕਿ ਇਹ ਬਿਲਕੁਲ ਤੁਰ ਫਿਰ ਰਹੇ ਹੈ ਕਈ ਵਾਰ ਤਾਂ ਇੱਥੇ ਕੋਈ ਨਾ ਹੈ ਕਿ ਸਾਨੂੰ ਆ ਕੇ ਕਹਿੰਦੇ ਵੀ ਹੈ ਕਿ ਬੇਟਾ ਐਸਾ ਨਹੀਂ ਐਸਾ ਕਰੋ ਐਸਾ ਨਹੀਂ ਐਸਾ ਕਰੋ ਜੇ ਸੀ 10000 ਦੀ ਡਿਮਾਂਡ ਕਰਦੇ ਹੈ ਤੇ ਤੁਹਾਨੂੰ 20000 ਮਿਲਦਾ ਹੈ ਤੇ ਇਹ ਇਹਨਾਂ ਦੀ ਸਿੱਧੀ ਹੈ ਇਹਨਾਂ ਦਾ ਕਿ ਸਿੱਧ ਪੁਰਸ਼ ਨੇ ਔਰ ਸਿੱਧ ਮੰਦਰ ਹੈ ਜੀ ਕੋਸ਼ ਸ਼ਖਸ਼ਾਤ ਜਿਹੜੇ ਆ ਜੀ ਬਾਬਾ ਜੀ ਇਥੇ ਵੀ ਰਾਜਮਾਨ ਨੇ ਬਾਬਾ ਜੀ ਜਿਸ ਤਰ੍ਹਾਂ ਦੱਸ ਰਹੇ ਨੇ ਉਹ ਸਚਾਈ ਵੀ ਹੈ ਕਿ ਤਰ੍ਹਾਂ ਕਿਹਾ ਜੀ ਉਹ ਜਿਸ ਤਰ੍ਹਾਂ ਸੀ ਦੱਸਿਆ ਵੀ ਨੌਜਵਾਨ ਬੜੇ ਵੱਡੇ ਪੱਧਰ ਤੇ ਸੀ ਆਪਣੀਆਂ ਸਵਾਵਤ ਦਿੰਦੇ ਨੇ ਹਾਂਜੀ ਹਾਂਜੀ ਬਾਬਾ ਜੀ ਕਿ ਜਿਸ ਵਕਤ ਸ਼ਾਮ ਨੂੰ ਅੱਜ ਕੱਲ ਦਾ ਜਿਹੜਾ ਇਹ ਹੈ ਚੱਲ ਰਿਹਾ ਜਿਹਦਾ ਸ਼ਾਵਣ ਦਾ ਮਹੀਨਾ ਚੱਲ ਰਿਹਾ ਹੀ ਤੇ ਸ਼ਾਵਣ ਦੇ ਮਹੀਨੇ ਦੇ ਵਿੱਚ ਸਵੇਰੇ 4 ਵਜੇ ਜਿਹੜਾ ਹੈ ਨਾ ਉਹ ਅਭਿਸ਼ੇਕ 1 ਘੰਟਾ ਦੋਦਾ ਹੋਇਆ ਹੈ ਫਿਰ ਸ਼ੈਦਾ ਹੋਇਆ 1 ਘੰਟਾ ਸ਼ੈਦਾ ਹੋਇਆ ਹੈ ਤੇ ਫਿਰ ਜਹੀਦਾ ਹੋਇਆ ਹੈ ਇਸ ਤਰੀਕੇ ਦੇ ਨਾਲ ਮਤਲਬ ਜਿਹੜੇ ਇੱਕ ਇੱਕ ਕੌਂਟਰ ਦੇ ਅਭਿਸ਼ੇਕ ਹੋਇਆ ਹੈ ਔਰ ਮਹਾ ਮੰਤਰ ਜਨ ਜਾਪ ਦਾ ਜਾਪ ਚੱਲਦਾ ਹੈ ਔਰ ਆਰਤੀ ਫਰਫੇਟ ਵੰਦਨਾ ਔਰ ਹਨੂਮਨ ਚਲੀਸਾ ਡੇਲੀ ਹੋ ਰਿਹਾ ਹੈ ਜਿਹਦੇ ਚ ਸ਼ਾਮ ਨੂੰ ਕਟੋ-ਕਟ ਵੀ ਜਿਹੜੇ ਹੈ 40-50 ਬੱਚੇ ਜਿਹੜੇ ਹਨ ਹਨੂਮਨ ਚਲੀਸਾ ਦੀ ਰੈਨ ਡੇਲੀ ਕਰ ਰਹੇ ਹੈ ਇਹ ਕੋ 4 ਸਾਲ ਹੋ ਗਏ ਹੈ ਔਰ ਬੱਚੇ ਆਪਣੇ ਆਪ ਜਿਹੜੇ ਹਨ ਬਹੁਤ ਸਾਰੇ ਬੱਚੇ ਜਿਹੜੇ ਹਨ ਇਸ ਜੁੜੇ ਹਨ ਔਰ ਬਹੁਤ ਜਿਹੜੇ ਬੱਚੇ ਜਿਹੜੇ ਕੁਝ ਨੌਕਰੀਆਂ ਤੇ ਲੱਗੇ ਹੈ ਕੁਝ ਬਾਹਰ ਚਲੇ ਗਏ ਹੈ ਤੇ ਉਹ ਸਭ ਇਹਨਾਂ ਦੀ ਬਦੌਲਤ ਹੈ ਇਹਨਾਂ ਸਿੱਧਾਂ ਦੀ ਹੀ ਸਰੀ ਦੇਖੋ ਸੰਤਾ ਮਹਾਂਪੁਰਸ਼ਾਂ ਦਾ ਜਦੋਂ ਤੁਸੀਂ ਅਸ਼ੀਰਵਾਦ ਲਓਗੇ ਨਾ ਤਾਂ ਅਸ਼ੀਰਵਾਦ ਜਿਹੜਾ ਵਾ ਜੀ ਉਹ ਜਾਣ ਜਾਂਦਾ ਕਿਤਨਾ ਕਿਤੇ ਫਲ ਮਿਲਦਾ ਵਾ ਜੀ ਸੋ ਨੌਜਵਾਨ ਜਿਹੜੇ ਬੜੇ ਵੱਡੇ ਪਦਰ ਤੇ ਸੇਵਾ ਕਰਦੇ ਨੇ ਉਹ ਨੌਜਵਾਨ ਬੱਚਿਆਂ ਨੂੰ ਜਿਹੜਾ ਵਾ ਬਾਬਾ ਜੀ ਆਪਣਾ ਅਸ਼ੀਰਵਾਦ ਹੀ ਦਿੰਦੇ ਨੇ ਉਹ ਵੱਡੇ ਪਦਰ ਤੇ ਮੈਸਰ ਰਸਿਆ ਵੀ ਅੱਛੀ ਅੱਛੀ ਜੋਬ ਕਰ ਰਹੇ ਨੇ ਫੋਰਨਿਚਰ ਦੇ ਬੱਚੇ ਸੈੱਟ ਹੋ ਗਏ ਨੇ ਉਹ ਕਿਤਨਾ ਕਿਤੇ ਸਾਰਾ ਪੁੰਨ ਪ੍ਰਤਾਪ ਜਿਹੜਾ ਇਸ ਜਗ੍ਹਾ ਦਾ ਇਸ ਦੁਆਰੇ ਦਾ ਵਾ ਜੀ ਸੋ ਇਹ ਤੁਹਾਨੂੰ ਅੱਜ ਦਰਸ਼ਨ ਭਰਾਇਆ ਜੀ ਬਾਬਾ ਜੀ ਦੇ ਦੁਆਰੇ ਦੇ ਸੋ ਉਮੀਦ ਕਰਾਂਗੇ ਉਹ ਸਾਡੀ ਇਹ ਕੋਸ਼ਿਸ਼ ਹੁੰਦੀ ਵੀ ਅਸੀਂ ਤੁਹਾਨੂੰ ਗੁਲਾਸਪੁਰ ਪਠਾਨਕੋਟ ਜ਼ਿਲ੍ਹੇ ਦੇ ਜਿੰਨੇ ਵੀ ਧਾਰਮਿਕ ਸਥਾਨਾਂ ਉਹਨਾਂ ਦੇ ਘਰ ਬੈਠੇ ਹਨ ਦਰਸ਼ਨ ਰਾਈਏ ਸੋ ਅੱਜ ਤੁਹਾਨੂੰ ਪਿੰਨ ਮਰਾੜੇ ਦੇ ਸੀ ਇਸ ਦੁਆਰੇ ਦਰਸ਼ਨ ਕਰਾਏ ਆ ਜੀ ਸੋ ਦਿਨਗਰ ਤੋਂ ਵੇਸ਼ ਸ਼ਰਮੰਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ